ਲੋ ਵੀ ਮਿੱਤਰੋ, ਦੁਸ਼ਹਿਰਾ ਵੀ ਆ ਗਿਆ ਤੇ ਦੀਵਾਲੀ ਵੀ ਨੇੜੇ ਆ ਗਈ, ਤਿਉਹਾਰ ਆ ਗਏ ਕਹਿਣ ਦਾ ਭਾਵ, ਤੇ ਖੇੜੀ ਬ੍ਰਦਰ ਵਾਲਿਆਂ ਨੇ ਵੀ ਆਫਰ ਕਰਤੇ। ਆਫਰ ਕੀ ਕਰਦੇ, ਗੱਲ ਕਰਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਬਹੁਤ ਵਧੀਆ ਜੀ। ਦੱਸਿਓ ਮਾੜਾ ਜਿਹਾ ਬੂਟਾਂ ਦੇ ਆਪਾਂ ਕੀ ਆਫਰਾਂ ਲਾਤੀਆਂ ਜੀ ਹੁਣ?
ਅੱਜ ਆਪਾਂ ਆਫਰਾਂ ਨਹੀਂ ਦੱਸਣੀਆਂ। ਅੱਜ ਆਪਾਂ ਆਫਰਾਂ ਦੇਣੀਆਂ ਨੇ।
ਠੀਕ ਹੈ ਜੀ।
ਇੱਕ ਤਾਂ ਹੁੰਦੀ ਹੈ ਦੱਸਣੀ, ਇੱਕ ਹੁੰਦੀ ਹੈ ਦੇਣੀ।
ਠੀਕ ਹੈ।
ਦੇਣੀ ਦਾ ਮਤਲਬ ਇਹ ਆ, ਹੁਣ ਤੁਸੀਂ ਕਹੋਗੇ ਰੇਟ ਦੱਸੋ।
ਹਾਂਜੀ ਹਾਂ।
ਪਹਿਲਾਂ ਤਾਂ ਨਜ਼ਰ ਦੌੜਾ ਦਿਓ ਜੀ ਇੱਥੇ ਆ ਜਿਹੜੇ ਸ਼ੂਜ਼ ਪਏ ਨੇ, ਅੱਜ ਕੱਲ ਦੇ ਟ੍ਰੈਂਡਿੰਗ ਆਰਟੀਕਲ ਦੇ ਇਹ ਸ਼ੂ ਨੇ, ਵਿਦਆਊਟ ਲੇਜ਼ਰਸ ਵੀ ਨੇ।
ਹਾਂਜੀ ਹਾਂਜੀ
ਕਲਰ ਕਲੈਕਸ਼ਨ ਜੇ ਆਪਾਂ ਗੱਲ ਕਰੀਏ, ਕਲਰ ਕਲੈਕਸ਼ਨ ਵੀ ਆ, ਔਰ ਜੇ ਲੇਜ਼ਰਸ ਦੀ ਗੱਲ ਕਰੀਏ ਤਾਂ ਲੇਜ਼ਰ ਦੇ ਵਿੱਚ ਇਹ ਟੌਪ ਕਲੈਕਸ਼ਨ ਅੱਜ ਕੱਲ ਦੀ ਜਿਹੜੀ ਚੱਲਦੀ ਆ, ਸਨੀਕਰਸ ਹੋ ਗਏ, ਉਹ ਇਹ ਚੀਜ਼ ਨੇ।
ਹਾਂਜੀ ਹਾਂਜੀ
ਤੇ ਇਹ ਇੱਕ ਸਾਰੇ ਭਰਾ ਜੀ ਨਿਗਾਹ ਮਰਵਾ ਦਿਓ, ਸਾਡੇ ਕੋਲ ਓਵਰ ਸਾਈਜ਼ ਵੀ ਨੇ, 11 12 ਸਾਈਜ਼ ਵੀ ਨੇ, ਇੰਪੋਰਟਡ ਵੀ ਨੇ, ਲੋਕਲ ਵੀ ਨੇ, ਸਪੋਰਟਸ ਵੀ ਨੇ, ਲੈਦਰ ਵੀ ਨੇ, ਹਰ ਚੀਜ਼ ਆ, ਚੈਲਸ ਵੀ ਆ।
ਠੀਕ ਹੈ ਜੀ।
ਹੁਣ ਅੱਜ ਜੋ ਆਪਾਂ ਕਹਿਣ ਜਾ ਰਹੇ ਹਾਂ, ਇਹ ਸਾਰੇ ਦਰਸ਼ਕ ਤੁਹਾਡੇ ਸੁਣ ਲੈਣ। ਦੀਵਾਲੀ ਦੁਸ਼ਹਿਰਾ ਕੋਈ ਆਫਰ ਨਹੀਂ, ਕੋਈ ਉਹ ਨਹੀਂ। ਮਾਰਕੀਟ ਦੇ ਵਿੱਚ ਜਾਓ, ਸਕਰੀਨਸ਼ਾਟ ਲੈ ਕੇ ਜਾਓ, ਰੇਟ ਪਤਾ ਕਰਕੇ ਆਓ, ਉਸ ਤੋਂ ਬਾਅਦ ਖੇੜੀ ਬ੍ਰਦਰ ਮਲੇਰਕੋਟਲਾ ਰਾਜੇ ਦੇ ਬਾਗ ਆ ਜਾਓ।
ਠੀਕ ਹੈ ਜੀ। ਠੀਕ ਹੈ ਜੀ।
ਜਿੰਨੇ ਦਾ ਤੁਸੀਂ ਕਹੋਗੇ ਓਨੇ ਦੇ ਚੱਕ ਕੇ ਸ਼ੂਜ਼ ਲੈ ਜਾਓ, ਪੈਸੇ ਦੇ ਜਾਓ, ਬਸ ਗੱਲ ਇੰਨੀ ਹੈ।
ਠੀਕ ਹੈ ਜੀ, ਯਾਨੀ ਕਿ ਆਪਾਂ ਆਫਰ ਕੋਈ ਨਹੀਂ ਕਿ ਮਾਰਕੀਟ 'ਚ ਰੇਟ ਪਤਾ ਕਰ ਲਓ, ਉਦੋਂ ਘੱਟ 'ਚ ਆਪਾਂ ਦਵਾਂਗੇ।
ਸਟਾਕ ਕਲੀਅਰ ਕਰਨਾ, ਨਵਾਂ ਮਾਲ ਲੈ ਕੇ ਆਉਣਾ।
ਠੀਕ ਹੈ ਜੀ।
ਇਸ ਕਰਕੇ ਰੇਟ ਤਾਂ ਹੈ ਹੀ ਨਹੀਂ। ਅਸੀਂ ਤਾਂ ਕਹਿੰਦੇ ਆ ਜਿੰਨੇ ਦਾ ਸਾਨੂੰ ਆਇਆ, ਉਦੋਂ 10 20 ਰੁਪਏ ਘੱਟ ਵੀ ਬੰਦਾ ਦੇ ਜੂ, ਸਾਨੂੰ ਕੋਈ ਦਿੱਕਤ ਨਹੀਂ।
ਠੀਕ ਹੈ।
ਕਿਉਂ? ਕਿਉਂਕਿ ਅਸੀਂ ਮਾਲ ਲੈਣਾ, ਜਗ੍ਹਾ ਨਹੀਂ ਰੱਖਣ ਲਈ ਹੈਗੀ।
ਠੀਕ ਹੈ ਜੀ।
ਸਾਡਾ ਪਿੱਛੇ ਵੀ ਭਰਿਆ ਪਿਆ ਸਟਾਕ, ਇੱਧਰ ਵੀ ਭਰਿਆ ਪਿਆ, ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਕਿਤੇ ਨਾ ਕਿਤੇ ਨਵਾਂ ਲੈ ਕੇ ਆਈਏ। ਬਸ ਆਹ ਗੱਲ ਆ। ਰਿਕੁਐਸਟ ਕਰੋ, ਲੋਕ ਆਉਣ ਤੇ ਆਪਦੇ ਆਪ ਲੈ ਜਾਣ, ਔਰ ਰੇਟ ਵਾਜਬ ਨੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਆ ਜਾਓ ਕੇਰਾਂ ਕਿ ਮਾਰਕੀਟ 'ਚ ਪਤਾ ਕਰ ਲਓ ਰੇਟ ਦਾ, ਉਦੋਂ ਘੱਟ ਰੇਟ ਦੇ ਵਿੱਚ ਤੁਹਾਨੂੰ ਮਿਲਣਗੇ ਖੇੜੀ ਬ੍ਰਦਰ ਵਾਲਿਆਂ ਤੋਂ, ਸ਼ਹਿਰ ਮਲੇਰਕੋਟਲਾ ਦੇ ਬੂਟ। ਬਾਕੀ ਨੰਬਰ ਸਕਰੀਨ ਤੇ ਨੇ, ਇਹ ਨੰਬਰ ਤੇ ਕਾਲ ਕਰਕੇ ਬਾਕੀ ਦੀ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ।